Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਅੰਦਰ ਧੰਨ ਗੁਰੂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਗੁਰਬਾਣੀ ਸ੍ਰੀ ਸਹਸਕ੍ਰਿਤੀ ਗੁਰਬਾਣੀ ਦੀ ਸਾਂਝ ਪਾਉਣੀ ਹੈ। ਇਸ ਤੋਂ ਪਹਿਲੀ ਵੀਡੀਓ ਦੇ ਵਿੱਚ ਆਪ ਜੀਆਂ ਨੇ ਧੰਨ ਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਗੁਰਬਾਣੀ ਸਹਸਕ੍ਰਿਤੀ ਗੁਰਬਾਣੀ ਦੀ ਸੰਥਿਆ ਕੀਤੀ। ਇਹ 1353 ਅੰਗ ਦੇ ਉੱਪਰ ਸੁਭਾਇਮਾਨ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੇ ਚਾਰ ਸ਼ਬਦਾਂ ਤੋਂ ਬਾਅਦ ਪੰਚਮ ਪਾਤਸ਼ਾਹ ਦੀ ਬਾਣੀ ਆਰੰਭ ਹੋ ਜਾਂਦੀ ਹੈ। ਤੋ ਆਓ ਹੁਣ ਇਸ ਗੁਰਬਾਣੀ ਦੀ ਸੰਥਿਆ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ। ਸ਼ਲੋਕ ਦੇ ਅੰਦਰ ਗੁਰਬਾਣੀ ਹੈ ਸਹਸਕ੍ਰਿਤੀ। ਇਹਦਾ ਉਚਾਰਨ ਪਿਛਲੀ ਵੀਡੀਓ ਦੇ ਵਿੱਚ ਵੀ ਆਪ ਜੀਆਂ ਨੇ ਵੇਖਿਆ ਹੈ। ਸਹਸਕ੍ਰਿਤੀ ਮਹੱਲਾ ਪੰਜਵਾਂ। ਇਹ ਮਹੱਲਾ ਮਹਿਲਾ ਸਿਹਾਰੀ ਲਾ ਕਰਕੇ ਨਹੀਂ ਕਿਸੇ ਨੇ ਕਰ ਦੇਣਾ, ਅਧਕ ਲਗਾ ਕਰਕੇ ਮਹੱਲਾ ਕਰਨਾ। ਪੰਜਵਾਂ ਪੰਚਮ ਪਾਤਸ਼ਾਹ ਦੀ ਗੁਰਬਾਣੀ ਹੈ। ਤਾਂ ਸਭ ਤੋਂ ਪਹਿਲਾਂ ਮਹਾਮੰਤਰ ਕਰਦੇ ਆ, ਇੱਕ ਓੰਕਾਰ। ਆਪ ਜੀ ਸਕਰੀਨ ਦੇ ਉੱਪਰ ਉਚਾਰਨ ਵੇਖ ਸਕਦੇ ਹੋ। ਸਤਨਾਮ, ਸਤਨਾਮ ਦਾ ਉਚਾਰਨ ਮੰਮੇ ਦੀ ਆਵਾਜ਼ ਲਗਾ ਕਰਕੇ ਕਰਨਾ। ਕਰਤਾ ਪੁਰਖ ਨਿਰਭਉ ਨਿਰਵੈਰ। ਸੋ ਕਰਤਾ ਪੁਰਖ ਦੇ ਵਿੱਚ ਵੇਖੋਗੇ ਪੱਪੇ ਨੂੰ ਔਂਕੜ, ਪੁਰਖ ਕਰਨਾ ਪਾਠ। ਨਿਰਭਉ ਭੱਬੇ ਨਾਲ, ਨਿਰਵੈਰ। ਅਕਾਲ ਮੂਰਤ, ਮੂਰਤ ਦੇ ਵਿੱਚ ਮੰਮੇ ਨੂੰ ਦੁਲੈਂਕੜ ਲੱਗੀ ਹੋਈ, ਸੋ ਮੂਰਤ ਕਰਨਾ ਉਚਾਰਨ। ਇਸ ਤੋਂ ਅੱਗੇ ਅਜੂਨੀ ਸੈਭੰ ਗੁਰ ਪ੍ਰਸਾਦ। ਅਜੂਨੀ ਦੇ ਵਿੱਚ ਐੜੇ ਨੂੰ ਕੰਨਾ ਨਹੀਂ ਲਗਾ ਦੇਣਾ, ਕੰਨੇ ਤੋਂ ਰਹਿਤ ਅਜੂਨੀ। ਸੈਭੰ, ਭੱਬੇ ਦੇ ਉੱਪਰ ਟਿੱਪੀ, ਭੰਗ ਨਹੀਂ ਕਰ ਦੇਣਾ, ਭੰਗ, ਸੈਭੰ ਗੁਰ ਪ੍ਰਸਾਦ। ਇਸ ਤੋਂ ਅੱਗੇ ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਤਾ ਬਿਨੋਦ ਸੁਤ ਹੈ। ਕੱਕਾ ਤੱਤੇ ਨੂੰ ਟਿੱਪੀ ਤੇ ਚੱਚਾ। ਕਤੰਚ ਮਾਤਾ ਕਤੰਚ ਪਿਤਾ, ਪੂਰਨ ਵਿਸ਼ਰਾਮ ਹੈ। ਕਤੰਚ ਥੋੜੀ ਚਪਕੀ ਲਗਾ ਕਰਕੇ ਬਨਤਾ ਬਿਨੋਦ ਸੁਤ ਹੈ।
ਬਨਤਾ ਦੇ ਨੰਨੇ ਨੂੰ ਸਿਹਾਰੀ ਜ਼ਿਆਦੀ ਨਹੀਂ ਲਗਾਉਣੀ, ਥੋੜੀ ਲਗਾ ਕਰਕੇ ਬਨਤਾ। ਬਿਨੋਦ ਸੁਤਹਿ, ਸੁਤਹਿ ਤੇ ਵੇਖੋਗੇ ਅਰਥ ਹੁੰਦਾ ਪੁੱਤਰ। ਸੱਸੇ ਨੂੰ ਔਂਕੜ, ਤੱਤਾ ਤੇ ਹਾਹਾ, ਇਹ ਮੁਕਤੇ ਅੱਖਰ, ਸੱਸੇ ਨੂੰ ਔਂਕੜ ਹੈ, ਸੁਤਹਿ। ਕਤੰਚ ਭਰਾਤ ਮੀਤ ਹਿਤ ਬੰਧਵ, ਕਤੰਚ ਮੋਹ ਕੁਟੰਬਿਅਤੇ। ਕਤੰਚ ਉਸੇ ਤਰੀਕੇ ਦੇ ਨਾਲ ਉਚਾਰਨ ਕਰਨਾ। ਭਰਾਤ, ਭੱਬੇ ਦੇ ਪੈਰ ਦੇ ਵਿੱਚ ਰਾਰਾ, ਸੋ ਅੱਧਾ ਰਾਰਾ ਲਗਾ ਕਰਕੇ ਭਰਾਤ ਮੀਤ। ਹਿਤ ਬੰਧਵ, ਬੰਧਵ ਦੇ ਬੱਬੇ ਨੂੰ ਟਿੱਪੀ, ਧੱਦਾ ਤੇ ਵ, ਬੰਧਵ, ਇੱਥੇ ਪੂਰਨ ਵਿਸ਼ਰਾਮ ਹੈ। ਕਤੰਚ ਉਸੇ ਪ੍ਰਕਾਰ ਦੇ ਨਾਲ ਉਚਾਰਨ ਕਰਨਾ। ਮੋਹ, ਹਾਹਾ ਮੁਕਤਾ ਹੈ, ਮੋਹ ਕੁਟੰਬਿਅਤੇ। ਸਕਰੀਨ ਦੇ ਉੱਪਰ ਆਪ ਜੀ ਉਚਾਰਨ ਵੇਖ ਸਕਦੇ ਹੋ। ਕੱਕੇ ਨੂੰ ਔਂਕੜ, ਟੈਂਕੇ ਨੂੰ ਟਿੱਪੀ, ਬੱਬੇ ਨੂੰ ਸਿਹਾਰੀ, ਐੜਾ ਮੁਕਤਾ ਤੇ ਤੱਤੇ ਨੂੰ ਲਾ, ਕੁਟੰਬਿਅਤੇ। ਸੋ ਇਹਦਾ ਉਚਾਰਨ ਇਸੇ ਪ੍ਰਕਾਰ ਦੇ ਨਾਲ ਕੁਟੰਬਿਅਤੇ ਕਰਨਾ। ਕਤੰਚ ਚਪਲ ਮੋਹਣੀ ਰੂਪੰ ਪੇਖੰਤੇ ਤਿਆਗੰ ਕਰੋਤ। ਕਤੰਚ ਦਾ ਉਚਾਰਨ ਉਸੇ ਪ੍ਰਕਾਰ ਦੇ ਨਾਲ ਕਰਨਾ। ਚਪਲ ਮੋਹਣੀ ਰੂਪੰ, ਮੋਹਣੀ ਦੇ ਨੰਨਾ ਲਗਾਉਣਾ, ਨਾਨਾ ਨਹੀਂ ਲਗਾ ਦੇਣਾ, ਮੋਹਣੀ। ਰੂਪੰ, ਪੱਪੇ ਨੂੰ ਟਿੱਪੀ ਹੈ, ਰੂਪੰ, ਤੇ ਰਾਰੇ ਨੂੰ ਦੁਲੈਂਕੜ ਹੈ, ਰੂਪੰ, ਰੂਪੰ ਕਰਨਾ ਉਚਾਰਨ। ਪੇਖੰਤੇ, ਪੱਪੇ ਨੂੰ ਲਾਂ ਲਗਾ ਕਰਕੇ ਪੇਖੰਤੇ, ਖੱਖੇ ਨੂੰ ਟਿੱਪੀ, ਪੇਖੰਤੇ। ਤਿਆਗੰ, ਗੱਗੇ ਨੂੰ ਟਿੱਪੀ ਹੈ, ਕਰੋਤ, ਕੱਕਾ ਰਾਰੇ ਹੋੜਾ ਤੇ ਤੱਤਾ, ਕਰੋਤ। ਰਹੰਤ ਸੰਗ ਭਗਵਾਨ ਸਿਮਰਨ, ਨਾਨਕ ਲਬਦਿਅੰ ਅਚੁੱਤ ਤਨਹਿ। ਰਹੰਤ, ਹਾਹੇ ਨੂੰ ਟਿੱਪੀ ਲਗਾ ਕਰਕੇ ਰਹੰਤ ਸੰਗ ਭਗਵਾਨ ਸਿਮਰਨ, ਇੱਥੇ ਪੂਰਨ ਵਿਸ਼ਰਾਮ ਹੈ। ਨਾਨਕ ਝਪਕੀ ਲਗਾ ਕਰਕੇ ਲਬਦਿਅੰ ਦਾ ਉਚਾਰਨ ਆਪ ਜੀ ਸਕਰੀਨ ਤੇ ਵੇਖ ਸਕਦੇ ਹੋ। ਲੱਲੇ ਨੂੰ ਅਧਕ, ਬੱਬਾ, ਧੱਦੇ ਨੂੰ ਸਿਹਾਰੀ, ਐੜੇ ਉੱਪਰ ਟਿੱਪੀ, ਲਬਦਿਅੰ। ਲਬਦਿਅੰ ਤੋਂ ਅੱਗੇ ਅਚੁੱਤ ਤਨਹਿ, ਐੜਾ ਚੱਚੇ ਔਂਕੜ ਤੱਤਾ ਅਚੁੱਤ ਤਨਹਿ, ਤੱਤਾ ਨੰਨਾ ਹਾਹਾ ਮੁਕਤੇ ਅੱਖਰ ਨੇ, ਸੋ ਇਸ ਦਾ ਉਚਾਰਨ ਤਨਹਿ ਕਰਨਾ। ਇਸ ਤੋਂ
ਤ੍ਰਿਗੰਤ
ਮਾਤ ਪਿਤਾ ਸਨੇਹੰ, ਧ੍ਰਿਗ ਸਨੇਹੰ ਭਰਾਤ ਬਾਂਧਵਹਿ।
ਤ੍ਰਿਗੰਤ ਸਕਰੀਨ ਦੇ ਉੱਪਰ ਆਪ ਜੀ ਦੇਖ ਰਹੇ ਹੋ, ਧੱਦੇ ਨੂੰ ਸਿਹਾਰੀ, ਪੈਰ ਦੇ ਵਿੱਚ ਰਾਰਾ, ਗੱਗੇ ਟਿੱਪੀ ਤੇ ਤੱਤਾ। ਤ੍ਰਿਗੰਤ ਮਾਤ ਪਿਤਾ ਸਨੇਹੰ, ਇੱਥੇ ਵਿਸ਼ਰਾਮ ਹੈ, ਹਾਹੇ ਨੂੰ ਟਿੱਪੀ ਹੈ। ਸਨੇਹੰ ਤ੍ਰਿਗ ਸਨੇਹੰ ਭਰਾਤ ਬਾਂਧਵ ਹੈ। ਫਿਰ ਤ੍ਰਿਗ, ਧੱਦੇ ਨੂੰ ਸਿਹਾਰੀ, ਪੈਰ ਚ ਰਾਰਾ, ਗੱਗਾ ਤ੍ਰਿਗ ਸਨੇਹੰ ਭਰਾਤ ਬਾਂਧਵ ਹੈ। ਬੱਬੇ ਨੂੰ ਕੰਨਾ ਤੇ ਉੱਪਰ ਬਿੰਦੀ ਲਗਾ ਕਰਕੇ ਬਾਂਧਵ ਹੈ। ਤ੍ਰਿਗ ਸਨੇਹੰ ਬਨਤਾ ਬਿਲਾਸ ਸੁਤ ਹੈ। ਉਸੇ ਪ੍ਰਕਾਰ ਤ੍ਰਿਗ ਦਾ ਉਚਾਰਨ ਹੈ। ਸਨੇਹੰ ਆਪ ਜੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿਵੇਂ ਉਚਾਰਨ ਕਰਨਾ। ਸੱਸਾ ਤੇ ਪੈਰ ਦੇ ਵਿੱਚ ਨੰਨਾ ਹੈ, ਪਰ ਇਹ ਜਿਹੜੀ ਉੱਪਰ ਲਾਂ ਹੈ ਨੰਨੇ ਨੂੰ ਲੱਗ ਜਾਣੀ ਹੈ। ਸਨੇਹੰ ਬਨਤਾ, ਫਿਰ ਨੰਨੇ ਨੂੰ ਸਿਹਾਰੀ ਲੱਗੀ ਪਰ ਜ਼ਿਆਦਾ ਨਹੀਂ ਲਗਾ ਦੇਣੀ। ਬਨਤਾ ਬਿਲਾਸ ਸੁਤ ਹੈ, ਇਹਦਾ ਵਿਸ਼ਰਾਮ ਸਨੇਹੰ ਤੇ ਲੱਗਣਾ ਹੈ। ਫਿਰ ਤ੍ਰਿਗ ਉਸੇ ਪ੍ਰਕਾਰ ਦੇ ਨਾਲ ਸਨੇਹੰ ਤੇ ਗ੍ਰਿਹਾਰਥ ਕਹੈ।
ਦੇਖ ਸਕਦੇ ਹੋ ਗ੍ਰਿਹਾਰਥ ਕਹੈ ਹੈ ਇਕੱਠਾ, ਪਰ ਇਸ ਦਾ
ਉਚਾਰਨ ਦੇ ਵਾਸਤੇ ਗ੍ਰਹਾਰਥ ਕਹੈ ਨੂੰ ਇਕੱਠਾ ਉਚਾਰਨ ਕਰ ਦੇਣਾ, ਗ੍ਰਹਾਰਥ ਕਹੈ।
ਤ੍ਰਿਗ ਸਨੇਹੰ
ਗ੍ਰਹਾਰਥ ਕਹੈ। ਸਾਧ ਸੰਗ ਸਨੇਹ ਸਤਿਅੰ
ਨਾਨਕ ਹੈ।
ਸਾਧ ਸੰਗ ਸਨੇਹ, ਹੁਣ ਇੱਥੇ ਟਿੱਪੀ ਨਹੀਂ ਹੈ, ਇਹਦਾ ਉਚਾਰਨ ਸਨੇਹ ਕਰਨਾ।
ਦਾ ਉਚਾਰਨ ਆਪ ਜੀ ਸਕਰੀਨ
ਤੇ ਵੇਖ ਸਕਦੇ ਹੋ, ਸੱਸਾ ਮੁਕਤਾ ਹੈ, ਤੱਤੇ ਨੂੰ ਸਿਹਾਰੀ ਹੈ ਤੇ ਐੜੇ ਨੂੰ ਟਿੱਪੀ ਹੈ। ਸਤਿਅੰ, ਇੱਥੇ ਵਿਸ਼ਰਾਮ ਹੈ। ਬਸੰਤ ਨਾਨਕ ਹੈ। ਸੁਖਿਅੰ ਦੇ ਵਿੱਚ ਵੀ ਜਈਏ ਨੂੰ ਟਿੱਪੀ, ਉਹ ਐੜੇ ਦੀ ਆਵਾਜ਼ ਕੱਢੇਗਾ। ਸੁਖਿਅੰ ਬਸੰਤ, ਬੱਬਾ ਸੱਸੇ ਟਿੱਪੀ ਤੇ ਤੱਤਾ, ਬਸੰਤ ਨਾਨਕ ਹੈ। ਮਿਥਿਅੰਤ ਦੇਹੰ ਖੀਨੰਤ ਬਲਨੰ, ਦੇਹੰ ਤੇ ਵਿਸ਼ਰਾਮ ਹੈ। ਮਿਥਿਅੰਤ ਦਾ ਉਚਾਰਨ ਆਪ ਜੀ ਸਕਰੀਨ ਤੇ ਵੇਖ ਸਕਦੇ ਹੋ, ਮੰਮੇ ਨੂੰ ਸਿਹਾਰੀ, ਥੱਥੇ ਨੂੰ ਵੀ ਸਿਹਾਰੀ, ਐੜੇ ਨੂੰ ਟਿੱਪੀ ਤੇ ਤੱਤਾ। ਮਿਥਿਅੰਤ ਦੇਹੰ ਖੀਨੰਤ ਬਲਨੰ। ਬਰਦੰਤ ਜਰੂਆ, ਇੱਥੇ ਵਿਸ਼ਰਾਮ ਲਗਾ ਕਰਕੇ। ਹਿਤਯੰਤ ਮਾਇਆ, ਹਿਤਯੰਤ ਦਾ ਉਚਾਰਨ ਆਪ ਜੀ ਸਕਰੀਨ ਤੇ ਵੇਖ ਸਕਦੇ ਹੋ, ਹਾਹੇ ਨੂੰ ਸਿਹਾਰੀ, ਤੱਤੇ ਨੂੰ ਸਿਹਾਰੀ, ਐੜੇ ਨੂੰ ਟਿੱਪੀ ਤੇ ਤੱਤਾ। ਹਿਤਯੰਤ। ਬਰਦੰਤ ਦਾ ਉਚਾਰਨ ਧੱਦੇ ਦੇ ਨਾਲ ਕਰਨਾ। ਬਰਦੰਤ ਜਰੂਆ ਹਿਤਯੰਤ ਮਾਇਆ। ਅਤਿਅੰਤ ਆਸਾ ਅਥਿਤਯ ਭਵਨੰ ਗਨੰਤ ਸੁਆਸਾ ਭਿਆਨ ਧਰਮੰ। ਅਤਿਅੰਤ ਐੜਾ, ਤੱਤੇ ਨੂੰ ਸਿਹਾਰੀ ਲੱਗ ਜਾਣੀ, ਐੜੇ ਨੂੰ ਟਿੱਪੀ ਤੇ ਤੱਤਾ। ਸਕਰੀਨ ਤੇ ਉਚਾਰਨ ਵੇਖ ਸਕਦੇ ਹੋ। ਅਤਿਅੰਤ ਆਸਾ, ਇੱਥੇ ਵਿਸ਼ਰਾਮ ਹੈ। ਅਥਿਤਯ ਭਵਨੰ, ਐੜੇ ਨੂੰ ਕੰਨਾ ਲੱਗਾ ਹੈ, ਥੱਥੇ ਨੂੰ ਸਿਹਾਰੀ ਉੱਪਰ ਅਧਕ ਤੇ ਤੱਤੇ ਦੇ ਪੈਰ ਜੋ ਹਲੰਤ ਉਹ ਐੜਾ ਬਣ ਜਾਣਾ, ਐੜਾ ਮੁਕਤਾ। ਅਥਿਤਯ ਭਵਨੰ।
ਗਨੰਤ ਸੁਆਸਾ, ਸੁਆਸਾ ਦਾ ਉਚਾਰਨ ਆਪ ਜੀ ਵੇਖ ਸਕਦੇ ਹੋ, ਸੱਸੇ ਨੂੰ ਔਂਕੜ, ਐੜੇ ਨੂੰ ਕੰਨਾ, ਸੱਸੇ ਨੂੰ ਕੰਨਾ। ਜੋ ਵੀ ਅੱਖਰ ਦੇ ਥੱਲੇ ਵਾਵਾ ਲੱਗਾ ਹੋਵੇ, ਉਹ ਐੜੇ ਨੂੰ ਕੰਨੇ ਦੀ ਆਵਾਜ਼ ਕਰਦਾ ਹੈ। ਸੁਆਸਾ, ਗਨੰਤ ਸੁਆਸਾ। ਭਿਆਨ, ਭੱਬੇ ਨੂੰ ਦੁਲਾਵਾਂ, ਈੜੀ ਨੂੰ ਸਿਹਾਰੀ, ਐੜੇ ਨੂੰ ਕੰਨਾ ਤੇ ਨੰਨਾ ਮੁਕਤਾ। ਭਿਆਨ ਧਰਮੰ। ਪਤੰਤ ਮੋਹ ਕੂਪ ਦੁਰਲਭ ਦੇਹੰ ਤਤ ਆਸਰਿਯੰ ਨਾਨਕ। ਪਤੰਤ, ਪੱਪਾ ਤੱਤੇ ਨੂੰ ਟਿੱਪੀ ਤੇ ਤੱਤਾ। ਪਤੰਤ ਮੋਹ, ਫਾਹਾ ਮੁਕਤਾ ਹੈ। ਕੂਪ, ਕੱਕੇ ਦੇ ਪੈਰ ਦੇ ਵਿੱਚ ਦੁਲੈਂਕੜ ਲੱਗੀ ਹੈ। ਕੂਪ ਦੁਰਲੱਭ, ਦੱਦੇ ਨੂੰ ਔਂਕੜ ਰਾਰਾ, ਲੱਲੇ ਨੂੰ ਅਧਕ ਭੱਬਾ ਤੇ ਐੜਾ ਮੁਕਤਾ, ਦੁਰਲੱਭ, ਜ਼ਿਆਦਾ ਐੜਾ ਨਹੀਂ ਲਗਾ ਦੇਣਾ। ਦੇਹੰ, ਇੱਥੇ ਵਿਸ਼ਰਾਮ ਹੈ। ਤਤ ਆਸਰਿਯੰ ਨਾਨਕ। ਆਸਰਿਯੰ ਦਾ ਉਚਾਰਨ ਆਪ ਜੀ ਵੇਖ ਸਕਦੇ ਹੋ ਸਕਰੀਨ ਦੇ ਉੱਪਰ, ਐੜੇ ਨੂੰ ਕੰਨਾ ਸੱਸਾ, ਰਾਰੇ ਨੂੰ ਸਿਹਾਰੀ, ਐੜੇ ਨੂੰ ਟਿੱਪੀ, ਆਸਰਿਯੰ ਨਾਨਕ। ਗੋਬਿੰਦ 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 ਗੋਪਾਲ ਕਿਰਪਾ। ਤਿੰਨ ਵਾਰ ਗੋਬਿੰਦ ਬੋਲਣ ਤੋਂ ਬਾਅਦ ਵਿਸ਼ਰਾਮ ਹੈ। ਗੋਬਿੰਦ ਗੋਬਿੰਦ ਗੋਬਿੰਦ, ਇੱਥੇ ਵਿਸ਼ਰਾਮ ਹੈ। ਗੋਪਾਲ, ਧਿਆਨ ਦੇ ਨਾਲ ਵੇਖੋਗੇ ਗੱਗੇ ਨੂੰ ਹੋੜਾ ਲੱਗਾ, ਪਰ ਜ਼ਿਆਦਾਤਰ ਬੋਲਣ ਵਾਲੇ ਔਂਕੜ ਲਗਾ ਦਿੰਦੇ ਆ। ਸੋ ਔਂਕੜ ਨਹੀਂ ਲਗਾਉਣਾ, ਹੋੜਾ ਲਗਾ ਕਰਕੇ ਗੋਪਾਲ ਕਿਰਪਾ। ਇਹ ਕਿਰਪਾ ਦਾ ਉਚਾਰਨ ਜੇ ਕਰਕੇ ਤੇ ਕੱਕੇ ਨੂੰ ਸਿਹਾਰੀ ਰਾਰਾ ਪੂਰਾ ਆਵੇ ਤੇ ਕਿਰਪਾ ਹੁੰਦਾ, ਪਰ ਜੇ ਪੈਰ ਦੇ ਵਿੱਚ ਅੱਖਰ ਆ ਜਾਵੇ, ਰਾਰਾ ਆ ਜਾਵੇ, ਫਿਰ ਕਿਰਪਾ ਉਚਾਰਨ ਕਰਨਾ ਹਰੇਕ ਜਗ੍ਹਾ ਤੇ। ਗੋਪਾਲ ਕਿਰਪਾ।
ਕਾਚ ਕੋਟੰ ਰਚੰਤ
ਤੋਯੰ ਲੇਪਨੰ ਰਕਤ ਚਰਮਣ ਹੈ। ਕਾਚ
ਕੋਟੰ,
ਕੇ ਦੇ ਉੱਪਰ ਟਿੱਪੀ, ਕੋਟੰ। ਰਚੰਤ, ਰਾਰਾ ਚੱਚੇ ਨੂੰ ਟਿੱਪੀ ਤੱਤਾ, ਰਚੰਤ।
ਸਕਰੀਨ ਦੇ ਉੱਪਰ ਆਪ ਸਕਦੇ ਹੋ, ਤੱਤੇ ਨੂੰ ਹੋੜਾ,
ਈੜੀ ਨੂੰ ਸਿਹਾਰੀ, ਐੜੇ ਨੂੰ ਟਿੱਪੀ, ਤੋਯੰ। ਲੇਪਨੰ ਰਕਤ ਚਰਮਨ ਹੈ। ਰਕਤ ਤੋਂ ਬਾਅਦ ਰਕਤ ਦਾ ਉਚਾਰਨ ਰਾਰਾ ਮੁਕਤਾ, ਕੱਕਾ ਤੱਤਾ, ਇਹ ਮੁਕਤ ਅੱਖਰ ਨੇ, ਇਹਨਾਂ ਨੂੰ ਰਕਤ ਉਚਾਰਨ ਕਰਨਾ।
ਹੈ। ਚੱਚਾ,
ਰਾਰਾ, ਮੰਮਾ, ਨਾਨਾ ਤੇ ਹਾਹਾ। ਸੋ ਇਸੇ ਪ੍ਰਕਾਰ ਦੇ
ਚਮ
ਚਰਮਨ ਹੈ।
ਕੋਟੰ ਰਚੰਤ
ਤੋਯੰ ਲੇਪਨੰ ਰਕਤ ਚਰਮਨ ਹੈ।
ਦੁਆਰੰ ਭੀਤ
ਰਹਿਤੰ ਬਾਇ ਰੂਪੰ ਅਸਤੰਭਨ ਹੈ। ਨਵੰਤ, ਨੰਨਾ ਵਵੇ ਨੂੰ ਟਿੱਪੀ ਲਗਾ ਕਰਕੇ ਨਵੰਤ ਦੁਆਰੰ ਭੀਤ ਭੱਬੇ ਨਾਲ ਰਹਿਤੰ ਬਾਇ ਰੂਪੰ ਅਸਤੰਭਨ ਹੈ। ਬਾਏ ਦੇ ਵਿੱਚ ਈੜੀ ਨੂੰ ਸਿਹਾਰੀ ਹੈ, ਰੂਪੰ ਅਸਤੰਭਨ ਹੈ, ਨੰਨਾ ਤੇ ਹਾਹਾ ਪਿੱਛੇ ਮੁਕਤ ਨੇ, ਸੋ ਅਸਤੰਭਨ ਹੈ।
ਗੋਬਿੰਦ ਨਾਮੰ ਨਹਿ ਸਿਮਰੰਤ, ਅਗਿਆਨੀ ਜਾਣੰਤ ਅਸਥਿਰੰ। ਗੋਬਿੰਦ ਸਿਹਾਰੀ ਲਗਾ ਕਰਕੇ ਨਾਮੰ ਨਹਿ, ਨੰਨਾ ਹਾਹਾ ਮੁਕਤਾ ਹੈ, ਨਹਿ
ਸਿਮਰੰਤ, ਇੱਥੇ ਪੂਰਨ
ਵਿਰਾਮ ਲਗਾਉਣਾ ਹੈ। ਅਗਿਆਨੀ ਐੜੇ ਦੇ ਨਾਲ ਜਾਣੰਤ, ਨੰਨੇ ਉੱਪਰ ਟਿੱਪੀ ਲੱਗੀ ਹੈ, ਜਾਣੰਤ ਅਸਥਿਰੰ, ਐੜਾ ਸੱਸਾ ਥੱਥੇ ਸਿਹਾਰੀ ਉੱਪਰ ਅਧਿਕ ਅਸਥਿਰੰ। ਦੁਰਲਭ ਦੇਹ ਉਦਰੰਤ ਸਾਧ ਸਰਨ ਨਾਨਕ। ਦੁਰਲਭ, ਲੱਲੇ ਨੂੰ ਅਧਿਕ ਲਗਾ ਕਰਕੇ ਦੁਰਲਭ ਦੇਹ ਉਦਰੰਤ, ਊੜੇ ਨੂੰ ਔਂਕੜ ਧੱਦਾ ਲਗਾ ਕਰਕੇ ਉਦਰੰਤ ਸਾਧ ਸਰਨ ਨਾਨਕ। ਹਰ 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 ਹਰੇ ਜਪੰਤ। ਦੋ ਵਾਰ ਹਰ ਹਰ ਬੋਲ ਕਰਕੇ ਝਪਕੀ ਹੈ, ਫਿਰ ਹਰ ਹਰ, ਫਿਰ ਵਿਸ਼ਰਾਮ ਪੂਰਨ ਹੈ। ਹਰ ਹਰੇ, ਹਰ ਹਰੇ ਤੋਂ ਬਾਅਦ ਇੱਕ ਰਾਰੇ ਨੂੰ ਲਾਂ ਲੱਗੀ, ਸੋ ਹਰੇ ਉਚਾਰਨ ਕਰਨਾ, ਬਾਕੀ ਹਰ ਉਚਾਰਨ ਕਰਨੇ। ਜਪੰਤ, ਪੱਪੇ ਦੇ ਉੱਪਰ ਟਿੱਪੀ, ਜਪੰਤ ਉਚਾਰਨ ਕਰਨਾ। ਸੁਬੰਤ ਤੋਯੰ ਅਚੁੱਤ ਗੁਣਗਿਅੰ ਪੂਰਣੰ ਬਹੁਲੋ
ਸੁਬੰਤ,
ਭੱਬੇ ਦੇ ਉੱਪਰ ਟਿੱਪੀ ਲੱਗੀ ਹੈ, ਸੁਬੰਤ ਬਣ ਜਾਣਾ। ਸੁਬੰਤ ਤੋਯੰ, ਤੋਯੰ ਦਾ ਉਚਾਰਨ ਆਪ ਜੀ ਵੇਖ ਸਕਦੇ ਹੋ। ਅਚੁੱਤ ਗੁਣਗਿਅੰ, ਗੱਗੇ ਨੂੰ ਔਂਕੜ, ਨੰਨੇ ਉੱਪਰ ਅਧਕ, ਸਿਹਾਰੀ ਤੇ ਐੜੇ ਨੂੰ ਟਿੱਪੀ, ਗੁਣਗਿਅੰ।
ਨੂੰ
ਪੂਰਣੰ ਬਹੁਲੋ ਕਿਰਪਾਲਾ, ਹਾਹੇ ਨੂੰ ਔਂਕੜ ਲੱਗੀ ਹੈ, ਬਹੁਲੋ ਕਿਰਪਾਲਾ।
ਗੰਭੀਰੰ ਊਚੈ।
ਸਰਬੱਗ ਅਪਾਰਾ। ਗੰਭੀਰਗ ਦੇ ਵਿੱਚ ਵੀ ਭੱਬਾ ਲੱਗਾ ਹੈ, ਰਾਰੇ ਨੂੰ ਟਿੱਪੀ ਹੈ, ਸੋ ਗੰਭੀਰੰ।
ਚੈ, ਊੜੇ ਨੂੰ ਦਲੈਂਕੜ ਲਗਾ
ਕੇ ਚੱਚੇ ਨੂੰ ਦਲਾਵਾਂ ਲਾ ਕਰਕੇ ਊਚੈ, ਪੂਰਨ ਵਿਸ਼ਰਾਮ ਹੈ। ਸਰਬੱਗ, ਬੱਬੇ ਦੇ ਉੱਪਰ ਅਧਕ ਲੱਗ ਜਾਣਾ, ਅਪਾਰਾ।
ਯੰ ਵਿਸਰਾਮ।
ਚਰਣੰ ਪ੍ਰਿਤਿਆ ਦੇ ਵੇਖੋਗੇ ਨਾ, ਸੋ ਭੱਬੇ ਨੂੰ ਸਿਹਾਰੀ, ਪੈਰ ਚ ਰਾਰਾ, ਪ੍ਰਿਤਿਆ ਪ੍ਰਯੰ, ਪੱਪੇ ਦੇ ਪੈਰ ਦੇ ਵਿੱਚ ਰਾਰਾ ਹੈ, ਪੱਪੇ ਨੂੰ ਸਿਹਾਰੀ ਹੈ, ਐੜੇ ਨੂੰ ਟਿੱਪੀ ਹੈ। ਪ੍ਰਿਤਿਆ ਪ੍ਰਯੰ ਵਿਸਰਾਮ ਚਰਣੰ, ਵਿਸਰਾਮ ਦੇ ਵਿੱਚ ਵੀ ਸੱਸੇ ਦੇ ਪੈਰ ਦੇ ਵਿੱਚ ਰਾਰਾ ਹੈ, ਚਰਣੰ ਨਾਣੇ ਦੇ ਉੱਪਰ ਟਿੱਪੀ ਹੈ। ਅਨਾਥ ਨਾਥੇ ਨਾਨਕ ਸਰਣੰ, ਅਨਾਥ ਐੜਾ ਹੈ, ਫਿਰ ਨਾਥੇ, ਇੱਥੇ ਪੂਰਨ ਵਿਸ਼ਰਾਮ ਹੈ।
ਨਾਲ
ਪੰਚਮ ਪਾਤਸ਼ਾਹ ਮਹਾਰਾਜ ਜੀਆਂ ਦੀ ਸਹਸਕ੍ਰਿਤੀ ਦੇ
ਹੋ ਗਏ ਨੇ। ਇਸ ਤੋਂ ਅਗਲੀ
ਵੀਡੀਓ ਦੇ ਵਿੱਚ ਅਗਲੀ ਸੰਥਿਆ ਪ੍ਰਾਰੰਭ ਕਰਾਂਗੇ। 63 ਸ਼ਲੋਕ ਹਨ, ਸੋ ਪੰਜ ਪੰਜ ਕਰਕੇ ਆਪਾਂ ਇਸ ਦੀ ਸੰਥਿਆ ਕਰਾਂਗੇ। ਗੁਰਬਾਣੀ ਦੀ ਸੰਥਿਆ ਹੋ। ਸੋ ਇਸੇ ਪ੍ਰਕਾਰ ਦੇ ਨਾਲ ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ। ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।